ਜ਼ਿਲ੍ਹਾ ਮੋਹਾਲੀ ਦਾ ਕਸਬਾ ਮੁੱਲਾਂਪੁਰ ਨਜ਼ਦੀਕ ਇੱਕ ਵਿਅਕਤੀ ਵੱਲੋਂ ਕਈ ਕੀਮਤੀ ਗੱਡੀਆਂ ਦੇ ਸ਼ੀਸ਼ੇ ਭੰਨ ਦਿੱਤੇ ਗਏ। ਲੋਕਾਂ ਵੱਲੋਂ ਇਹਦੀ ਵੀਡੀਓ ਬਣਾਈ ਗਈ ਤੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ। ਲੋਕਾਂ ਦਾ ਭਾਰੀ ਨੁਕਸਾਨ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਕਿ ਕਾਫੀ ਸਮੇਂ ਤੋਂ ਗੱਡੀਆਂ ਦੇ ਸ਼ੀਸ਼ੇ ਭੰਨਦਾ ਆ ਰਿਹਾ ਵਿਅਕਤੀ। ਅੱਜ ਪਤਾ ਲੱਗ ਗਿਆ ਕੌਣ ਸੀ, ਜਿਹਦੀ ਵੀਡੀਓ ਬਣਾਉਣ ਤੇ ਪਤਾ ਲੱਗਿਆ। ਇਸ ਨੂੰ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ। ਆਹ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ, ਕੀ ਕਹਿ ਰਹੇ ਨੇ ਰਿਸ਼ਤੇਦਾਰ ਤੇ ਗੱਡੀ ਦੇ ਮਾਲਕ। ਪੰਜਾਬੀ ਸਟੇਸ਼ਨ ਲਈ ਮੈਂ ਹਰੀਸ਼ ਬਠਲਾ, ਮੁੱਲਾਂਪੁਰ ਗਰੀਬਦਾਸ, ਜ਼ਿਲ੍ਹਾ ਮੋਹਾਲੀ।
ਮੇਰਾ ਨਾਮ ਹੁਰੇਰਾ ਜੀ।
ਅਹ ਕਿਹੜਾ ਪਿੰਡ ਹੈ ਜੀ?
ਸਿਸਵਾਂ ਜੀ।
ਅੱਛਾ, ਇਹ ਜਿਹੜਾ ਬੰਦਾ ਹੈ ਜਿਸਨੇ ਗੱਡੀਆਂ ਦੇ ਸ਼ੀਸ਼ੇ ਭੰਨੇ ਨੇ, ਤੁਹਾਡੇ ਪਰਿਵਾਰਕ ਮੈਂਬਰ ਹੈ?
ਹਾਂਜੀ, ਹਾਂਜੀ। ਹਾਂਜੀ ਹਾਂਜੀ।
ਕਿਆ ਲੱਗਦਾ ਤੁਹਾਡਾ?
ਮੇਰਾ ਸਾਲਾ ਲੱਗਦਾ ਜੀ, ਬੜਾ ਸਾਲਾ।
ਅੱਛਾ, ਇਹ ਮੈਂਟਲੀ ਅਪਸੈਟ ਹੈ, ਜਾਣਬੁੱਝ ਕੇ ਕਰ ਰਿਹਾ?
ਮੈਂਟ ਨਹੀਂ, ਮੈਂਟਲੀ ਅਪਸੈਟ ਹੈ ਸਰ।
ਹੂੰ।
ਹਾਂਜੀ ਹਾਂਜੀ।
ਇਹ ਕਿਵੇਂ ਪਹਿਲਾਂ ਵੀ ਕਰਦਾ ਇਦਾਂ?
ਨਹੀਂ, ਪਹਿਲਾਂ ਨਹੀਂ ਕਰਦਾ, ਹੁਣ ਇੱਕ ਮਹੀਨੇ ਤੋਂ ਕਰਨ ਲੱਗਿਆ ਜੀ। ਅੱਜ ਨਹੀਂ, ਇੱਕ ਮਹੀਨੇ ਤੋਂ ਕਰਦਾ ਹੈ।
ਦਵਾਈ ਦਵਾਈ ਚੱਲਦੀ ਕਿੱਥੇ?
ਦਵਾਈ ਚੱਲਦੀ ਹੈ ਜੀ।
ਪਰ ਹੁਣ ਜਿਹੜਾ ਨੁਕਸਾਨ ਹੋਇਆ ਉਹਨੂੰ ਕੌਣ ਭਰੇਗਾ ਹੁਣ ਇਹਨਾਂ?
ਉਹ ਪਰ ਉਹ ਇਹ ਤਾਂ ਭਾਈ ਹੈਗੇ ਆ ਬਾਬਾ ਜੀ ਸਿਸਵਾਂ ਵਾਲੇ, ਉਹ ਹੈਗੇ।
ਜਿਹੜੇ ਡੇਰਾ ਖੋਲ੍ਹਿਆ ਜਿਹਨਾਂ ਨੇ, ਉਹਨਾਂ ਦੇ ਭਰਾ ਇਹ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਰਿੰਦਰ ਸਿੰਘ ਹੈ।
ਅੱਛਾ ਸਰ, ਇਹ ਕਿਵੇਂ ਹੋਇਆ ਤੇ ਇੱਕ
ਪਤਾ ਨਹੀਂ, ਮੈਂ ਤਾਂ ਅੰਦਰ ਸੀ ਵੀਰੇ, ਬਾਹਰੋਂ ਇੱਧਰੋਂ ਆਇਆ। ਮੈਨੂੰ ਤਾਂ ਬਾਹਰੋਂ ਲੋਕਾਂ ਨੇ ਦੱਸਿਆ ਕਿ ਗੱਡੀ ਭੰਨਤੀ ਤੁਹਾਡੀ। ਮੈਂ ਕਿਹਾ ਸ਼ਾਇਦ ਕਿਸੇ ਨੇ ਗੱਡੀ ਮਾਰਤੀ ਵਿੱਚ।
ਹੂੰ।
ਬਾਅਦ ਚ ਪਤਾ ਲੱਗਿਆ ਕਿ ਉਦੋਂ ਤੱਕ ਤਾਂ ਨਿਕਲ ਗਿਆ ਸੀ ਅੱਗੇ ਕਾਫੀ।
ਬੰਦਾ ਪਤਾ ਲੱਗਿਆ ਕਿੱਥੇ ਦਾ?
ਪਤਾ ਨਹੀਂ, ਕੋਈ ਕਹਿ ਰਹੇ ਇੱਥੇ ਅੱਗੇ ਸਿਸਵਾਂ ਸੁਸਵਾਂ ਦਾ ਕਿਸੇ ਪਾਸੇ ਦਾ ਹੈਗਾ, ਕਿਉਂਕਿ ਉੱਥੇ ਅੱਗੇ ਅੱਗੇ ਵੀ ਕੋਈ ਗੱਡੀ ਭੰਨੀ ਇਹਨੇ ਜਾ ਕੇ ਨਾ।
ਕਾਫੀ ਵੱਡਾ। ਹੂੰ। ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਸਰ, ਹੁਣ ਇਹ ਮਰਸਡੀ ਦਾ ਸ਼ੀਸ਼ਾ ਹੈ, ਦੇਖ ਲਓ ਤੁਸੀਂ ਕਿੰਨਾ ਨੁਕਸਾਨ ਹੈ ਵੀ, ਘੱਟੋ ਘੱਟ ਲੱਖ ਰੁਪਏ ਨੁਕਸਾਨ ਕੀਤਾ ਇਹਨੇ।
ਫਿਰ ਵੀ ਅੰਦਾਜ਼ਾ? ਅੱਛਾ ਜੀ, ਅੱਜ ਪੁਲਿਸ ਵੱਲੋਂ ਕਿਆ ਕਿਆ ਕਾਰਵਾਈ ਕਰਨੀ?
ਹਾਂ, ਪੁਲਿਸ ਦੇਖੋ ਇਹਨੂੰ ਅਜੇ ਤਾਂ ਪਹਿਲਾਂ ਸੱਟਾਂ ਸੁੱਟਾਂ ਲੱਗੀਆਂ ਸੀ ਇਹਦੇ, ਅਸੀਂ ਕਿਹਾ ਪਹਿਲਾਂ ਇਹਨੂੰ ਵਿਚਾਰੇ ਨੂੰ ਪੱਟੀ ਪੁੱਟੀ ਕਰਾਓ ਇਹਦੀ, ਤਾਂ ਹੀ ਪਤਾ ਲੱਗੂਗਾ ਨਾ, ਤੇ ਮੁੜ ਕੇ ਫਿਰ ਦੇਖਾਂਗੇ ਕੀ ਕਰਦੀ ਪੁਲਿਸ ਕਾਰਵਾਈ।
ਹਾਂਜੀ। ਉਹ ਸੁੱਚਾ ਸੂਰਮੇ ਨੇ ਐਸੀ ਕੀਤੀ ਹੈ।
ਹਾਂ, ਉਹਦਾ ਜ਼ਿਕਰ ਨਾ
ਆ ਜਾ। ਨਾ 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 ਨਾ। ਆ ਤੁਸੀਂ ਦੇਖ ਸਕਦੇ ਹੋ ਕਿ ਮਰਸਡੀ ਗੱਡੀ ਹੈ ਬਿਲਕੁਲ, ਜਿਸ ਦੇ ਉੱਤੇ ਇਸਨੇ ਕਾਫੀ ਨੁਕਸਾਨ ਕੀਤਾ। ਇੱਕ ਰੋੜਾ ਮਾਰ ਕੇ ਤੁਸੀਂ ਦੇਖੋ ਕਿ ਇਹ ਜਿਹੜਾ ਆ ਪਿਆ ਪੱਥਰ, ਇਹ ਪੱਥਰ ਦੇ ਨਾਲ ਹਮਲਾ ਕਰਕੇ ਇਸ ਗੱਡੀ ਨੂੰ ਵੀ ਡੈਮੇਜ ਕੀਤਾ ਹੈ, ਇੱਕ ਬੰਦੇ ਦਾ ਸਿਰ ਪਾੜ ਦਿੱਤਾ, ਤਾਂ ਕਾਫੀ ਵੱਡਾ ਨੁਕਸਾਨ ਹੋਇਆ। ਗੱਡੀ ਦਾ ਸ਼ੀਸ਼ਾ ਤੁਸੀਂ ਦੇਖੋ ਕਿ ਮਹਿੰਗੇ ਰੇਟਾਂ ਦਾ ਪਵੇਗਾ। ਇਸ ਨੂੰ ਲੈ ਕੇ ਅਹ, ਗੱਡੀ ਦੇ ਮਾਲਕ ਸਾਡੇ ਨਾਲ ਨੇ। ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਰਿੰਦਰ ਸਿੰਘ ਹੈ।
ਅੱਛਾ ਸਰ, ਇਹ ਕਿਵੇਂ ਹੋਇਆ ਤੇ ਇੱਕ
ਪਤਾ ਨਹੀਂ, ਮੈਂ ਤਾਂ ਅੰਦਰ ਸੀ ਵੀਰੇ, ਬਾਹਰੋਂ ਇੱਧਰੋਂ ਆਇਆ। ਮੈਨੂੰ ਤਾਂ ਬਾਹਰੋਂ ਲੋਕਾਂ ਨੇ ਦੱਸਿਆ ਕਿ ਗੱਡੀ ਭੰਨਤੀ ਤੁਹਾਡੀ। ਮੈਂ ਕਿਹਾ ਸ਼ਾਇਦ ਕਿਸੇ ਨੇ ਗੱਡੀ ਮਾਰਤੀ ਵਿੱਚ।
ਹੂੰ।
ਬਾਅਦ ਚ ਪਤਾ ਲੱਗਿਆ ਕਿ ਉਦੋਂ ਤੱਕ ਤਾਂ ਨਿਕਲ ਗਿਆ ਸੀ ਅੱਗੇ ਕਾਫੀ।
ਬੰਦਾ ਪਤਾ ਲੱਗਿਆ ਕਿੱਥੇ ਦਾ?
ਪਤਾ ਨਹੀਂ, ਕੋਈ ਕਹਿ ਰਹੇ ਇੱਥੇ ਅੱਗੇ ਸਿਸਵਾਂ ਸੁਸਵਾਂ ਦਾ ਕਿਸੇ ਪਾਸੇ ਦਾ ਹੈਗਾ, ਕਿਉਂਕਿ ਉੱਥੇ ਅੱਗੇ ਅੱਗੇ ਵੀ ਕੋਈ ਗੱਡੀ ਭੰਨੀ ਇਹਨੇ ਜਾ ਕੇ ਨਾ।
ਕਾਫੀ ਵੱਡਾ। ਹੂੰ। ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਸਰ, ਹੁਣ ਇਹ ਮਰਸਡੀ ਦਾ ਸ਼ੀਸ਼ਾ ਹੈ, ਦੇਖ ਲਓ ਤੁਸੀਂ ਕਿੰਨਾ ਨੁਕਸਾਨ ਹੈ ਵੀ, ਘੱਟੋ ਘੱਟ ਲੱਖ ਰੁਪਏ ਨੁਕਸਾਨ ਕੀਤਾ ਇਹਨੇ।
ਫਿਰ ਵੀ ਅੰਦਾਜ਼ਾ? ਅੱਛਾ ਜੀ, ਅੱਜ ਪੁਲਿਸ ਵੱਲੋਂ ਕਿਆ ਕਿਆ ਕਾਰਵਾਈ ਕਰਨੀ?
ਹਾਂ, ਪੁਲਿਸ ਦੇਖੋ ਇਹਨੂੰ ਅਜੇ ਤਾਂ ਪਹਿਲਾਂ ਸੱਟਾਂ ਸੁੱਟਾਂ ਲੱਗੀਆਂ ਸੀ ਇਹਦੇ, ਅਸੀਂ ਕਿਹਾ ਪਹਿਲਾਂ ਇਹਨੂੰ ਵਿਚਾਰੇ ਨੂੰ ਪੱਟੀ ਪੁੱਟੀ ਕਰਾਓ ਇਹਦੀ, ਤਾਂ ਹੀ ਪਤਾ ਲੱਗੂਗਾ ਨਾ, ਤੇ ਮੁੜ ਕੇ ਫਿਰ ਦੇਖਾਂਗੇ ਕੀ ਕਰਦੀ ਪੁਲਿਸ ਕਾਰਵਾਈ।
ਹਾਂਜੀ।